ਇਹ ਨਾ ਕਵੇ ਵੀ ਇਹ ਕਿਤੇ ਹੋਰ ਕਿਸੇ ਦੀ ਗੱਲ ਕਰਦੇ, ਅਸੀਂ ਆਪਣੀ ਗੱਲ ਵੀ ਕੀਤੀ ਕਰਦੇ ਹਾਂ। ਅਸੀਂ ਪੰਜ ਕਕਾਰ ਪਾਏ ਨਾ, ਪੰਜ ਪਿਆਰੇ ਨੇ ਸਾਨੂੰ ਪਵਾਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਵਾਏ ਨੇ। ਉਹ ਪੰਜ ਦੇ ਇੱਥੇ ਆ ਜਿਹੜੇ ਕਕਾਰ ਦੇ ਇੱਥੇ ਮਿੱਟੀ ਵਿੱਚ ਰਹਿ ਜਾਣੇ ਨੇ, ਗਾਤਰਾ ਸਾਡਾ ਉੱਥੇ ਸੜ ਜਾਣਾ ਤੇ ਸ੍ਰੀ ਸਾਹਿਬ ਜਿਹੜਾ ਉਹ ਵੀ ਜਲ ਪ੍ਰਵਾਹ ਕਰ ਦੇਣਾ, ਠੀਕ ਹੈ ਜੀ। ਤੇ ਜਿਹੜੇ ਕੇਸ ਸਾਡੇ ਨੇ ਇਹ ਵੀ ਪੰਜਾਂ ਕਕਾਰਾਂ ਵਿੱਚ ਆਉਂਦੇ ਨੇ, ਇਹ ਵੀ ਲੂਹ ਹੋ ਜਾਣੇ ਨੇ, ਜਲ ਜਾਣੇ ਨੇ, ਸੜ ਜਾਣੇ ਨੇ, ਇਹ ਵੀ ਸਾਰਾ ਕੁਝ ਸੜ ਜਾਣਾ। ਤੇ ਫਿਰ ਆਪਣੇ ਕੋਲ ਤੇ ਉਹ ਬਾਹਰਲੀਆਂ ਚੀਜ਼ਾਂ ਹੋਣੀਆਂ ਹੀ ਨਹੀਂ। ਤੇ ਫਿਰ ਇਹਨਾਂ ਨੇ ਸਾਨੂੰ ਕੇਵਲ ਨਹੀਂ ਤਾਰਨਾ, ਜਿਹੜਾ ਅੰਦਰ ਅਸੀਂ ਨਾਮ, ਇਹ ਤੇ ਜਿਉਂਦੇ ਜੀ ਸਾਨੂੰ ਨਿਸ਼ਾਨੀਆਂ ਦਿੱਤੀਆਂ ਨੇ, ਤੈਨੂੰ ਰੱਬ ਯਾਦ ਰਹੇ, ਤੂੰ ਇਹਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ। ਕੜੇ ਦਾ ਮਤਲਬ ਹੈ ਕੇਸਾਂ ਦਾ ਕੋਈ ਮੈਸੇਜ ਹੈ, ਕਛਹਿਰੇ ਦਾ ਕੋਈ ਮੈਸੇਜ ਹੈ, ਕੜੇ ਦਾ ਕੋਈ ਮੈਸੇਜ ਹੈ, ਕਿਰਪਾਨ ਦਾ ਕੋਈ ਮੈਸੇਜ ਹੈ, ਕੰਘੇ ਦਾ ਕੋਈ ਸੁਨੇਹਾ ਹੈ। ਇਹ ਸਾਨੂੰ ਸੁਨੇਹਾ ਦਿੰਦੇ ਨੇ ਤੇ ਸਾਨੂੰ ਅੱਗੇ ਗਾਈਡ ਕਰਦੇ ਨੇ। ਬਾਕੀ ਤਰਨਾ ਜਿਹੜਾ ਇਹਨਾਂ ਇਹਨਾਂ ਦੇ ਭੈ ਡਰ ਦੇ ਨਾਲ ਜਿਹੜੀ ਅਸੀਂ ਕਮਾਈ ਕੀਤੀ ਹੋਣੀ ਹੈ ਨਾ, ਵੀ ਮੈਂ ਅੰਮ੍ਰਿਤਧਾਰੀ ਹਾਂ, ਮੈਂ ਗਲਤ ਕਰਮ ਨਾ ਕਰਾਂ, ਇਹ ਜਿਹੜੀ ਕਮਾਈ ਹੈ, ਇਸ ਕਮਾਈ ਨੇ ਸਾਡੇ ਸਰੀਰ ਦੇ ਸੜਨ ਤੋਂ ਬਾਅਦ, ਸਾਡੇ ਪੰਜਾਂ ਕਕਾਰਾਂ ਦੇ ਮਿਟਣ ਤੋਂ ਬਾਅਦ ਵੀ ਸਾਨੂੰ ਅੱਗੇ ਲੈ ਕੇ ਜਾਣਾ। ਇਸ ਕਰਕੇ ਬਾਹਰਲੀਆਂ ਚੀਜ਼ਾਂ ਨੇ, ਬਾਹਰਲੇ ਕੱਪੜਿਆਂ ਨੇ, ਬਾਹਰਲੀਆਂ ਚੀਜ਼ਾਂ ਨੇ ਸਾਨੂੰ ਨਹੀਂ ਤਾਰਨਾ। ਸਾਡੇ ਅੰਦਰ ਜਿਹੜਾ ਸ਼ਬਦ ਵਸਿਆ ਹੋਇਆ ਉਹਨੇ ਹੀ ਸਾਡਾ ਭਲਾ ਕਰਨਾ ਹੈ। ਮਹੱਲਾ ਪੰਜਵਾਂ। ਤਿਸ ਨੂੰ ਮਨ ਵਸਾਏ ਜਿਨੇ ਉਪਾਇਆ। ਮਹਾਰਾਜ ਜੀ ਕਹਿੰਦੇ ਉਹਨੂੰ ਮਨ ਵਿੱਚ ਧਾਰ, ਉਹਨੂੰ ਅੰਦਰ ਲੈ ਕੇ ਜਾ, ਜਿਸ ਨੇ ਤੈਨੂੰ ਪੈਦਾ ਕੀਤਾ ਉਹਨੂੰ ਯਾਦ ਕਰ। ਤਿਸ ਨੂੰ ਮਨ ਵਸਾਏ ਜਿਨੇ ਉਪਾਇਆ, ਜਿਹਨੇ ਤੈਨੂੰ ਪੈਦਾ ਕੀਤਾ ਉਹਨੂੰ ਯਾਦ ਕਰਿਆ ਕਰ। ਜਿਹਦਾ ਤੂੰ ਪੁੱਤ ਧੀ ਹੈ, ਜੇ ਜਿਸ ਦੀ ਤੂੰ ਅੰਸ਼ ਹੈ, ਉਹਨੂੰ ਆਪਣੇ ਵਿੱਚ ਪ੍ਰਗਟ ਕਰ।